ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤਾਬਾਂ ਦੀ ਆਵਾਜ਼ ਚੈਨਲ ਦੇ ਉੱਤੇ ਤੁਹਾਡਾ ਸਵਾਗਤ ਹੈ। ਤੁਸੀਂ ਸੁਣ ਰਹੇ ਸੀ ਕਿਤਾਬ ਧਰਤੀ ਦੀ ਹਿੱਕ ਵਿੱਚ ਖ਼ੂਨੀ ਪੰਜਾ। ਪਹਿਲਾਂ ਆਪਾਂ ਇਹ ਕਿਤਾਬ ਪੰਨਾ ਨੰਬਰ ਚੁਤਾਲੀ ਤੱਕ ਪੜ੍ਹੀ ਸੀ, ਹੁਣ ਇਸ ਨੂੰ ਅੱਗੇ ਪੜ੍ਹਨ ਜਾ ਰਹੇ ਹਾਂ। ਨਪੋਲੀਅਨ ਨੂੰ ਛੁਰਿਆਂ ਨਾਲ ਕਤਲ ਕਰਨ ਦੀ ਸਾਜ਼ਿਸ਼। ਕਮਿਊਨਿਸਟ ਜੈਕੋਬਿਨ ਆਪਣੀ ਖੂਨੀ ਤਾਨਾਸ਼ਾਹੀ ਵਾਪਸ ਮੰਗਦੇ ਹਨ। ਉਹ ਖੁੱਲ੍ਹਮ-ਖੁੱਲ੍ਹਾ ਨਪੋਲੀਅਨ ਦੀ ਮੌਤ ਦਾ ਐਲਾਨ ਕਰਦੇ ਹਨ। ਇੱਕ ਖੱਬੇ-ਪੱਖੀ ਕਾਮਾ ਮੈਟਜ਼ੀ ਪੈਂਫਲੇਟ ਛਾਪਦਾ ਹੈ, ਜਿਸ ਵਿੱਚ ਨਪੋਲੀਅਨ ਦੀ ਤੁਲਨਾ ਰੋਮਨ ਰਾਜ ਜੂਲੀਅਸ ਸੀਜ਼ਰ ਨਾਲ ਕੀਤੀ ਗਈ ਹੈ, ਜਿਸ ਵਿੱਚ ਬਰੂਟਸ ਅਤੇ ਹੋਰਾਂ ਨੇ ਉਸ ਨੂੰ ਛੁਰਿਆਂ ਨਾਲ ਕਤਲ ਕੀਤਾ ਸੀ। ਮੈਟਜ਼ੀ ਖੁੱਲ੍ਹਮ-ਖੁੱਲ੍ਹਾ ਮੰਗ ਕਰਦਾ ਹੈ, ਹਜ਼ਾਰਾਂ ਬਰੂਟਸ ਪੈਦਾ ਹੋਣ ਜੋ ਨਪੋਲੀਅਨ ਨੂੰ ਛੁਰੇ ਖੋਭਣ। ਸੱਚਮੁੱਚ ਹੀ ਅਜਿਹੀ ਇੱਕ ਗੋਂਦ ਨੂੰ ਵੇਲੇ ਸਿਰ ਨੱਪਿਆ ਜਾਂਦਾ ਹੈ। ਅਕਤੂਬਰ ਅਠਾਰਾਂ ਸੌ ਵਿੱਚ ਜੈਕੋਬਿਨਾਂ ਦੀ ਪਲਾਨ ਇਹ ਸੀ ਕਿ ਪੈਰਿਸ ਦੇ ਓਪੇਰਾ ਹਾਊਸ ਵਿੱਚ ਉਸ ਨੂੰ ਜੂਲੀਅਸ ਸੀਜ਼ਰ ਵਾਂਗ ਛੁਰੇ ਮਾਰੇ ਜਾਣ। ਸੂਹੀਆਂ ਨੇ ਵੇਲੇ ਸਿਰ ਸੁਚੇਤ ਕਰ ਦਿੱਤਾ, ਜਿਸ ਕਾਰਨ ਇਹ ਕਤਲ ਪਲੈਨ ਫੇਲ੍ਹ ਹੋ ਗਈ। ਪਰ ਜੈਕੋਬਿਨ ਫਿਰ ਵੀ ਕੋਸ਼ਿਸ਼ ਕਰਦੇ ਰਹੇ। ਛੁਰਿਆਂ ਤੋਂ ਬਚਣ ਤੋਂ ਬਾਅਦ ਦੋ ਹੀ ਮਹੀਨਿਆਂ ਪਿੱਛੋਂ ਨਪੋਲੀਅਨ ਦੀ ਘੋੜਾ ਗੱਡੀ ਨੂੰ ਭਾਰੀ ਅਗਨੀ ਬੰਬ ਦੇ ਨਾਲ ਉਡਾਇਆ ਗਿਆ। ਇਸ ਭਿਆਨਕ ਵਿਸਫੋਟ ਤੋਂ ਨਪੋਲੀਅਨ ਅਤੇ ਉਸ ਦੀ ਪਤਨੀ ਬਾਲ-ਬਾਲ ਬਚ ਗਏ। ਨਪੋਲੀਅਨ ਦੀ ਪਤਨੀ ਬੇਹੋਸ਼ ਹੋ ਕੇ ਡਿੱਗ ਗਈ, ਪਰ ਆਲੇ-ਦੁਆਲੇ ਖੜ੍ਹੇ ਦਸ ਬਾਰਾਂ ਬੇਗੁਨਾਹ ਮਾਰੇ ਗਏ ਅਤੇ ਦਰਜਨਾਂ ਹੀ ਜ਼ਖ਼ਮੀ ਹੋਏ। ਇਸ ਘਟਨਾ ਪਿੱਛੋਂ ਪਬਲਿਕ ਅੰਦਰ ਭਾਰੀ ਰੋਸ ਪਾਇਆ ਗਿਆ। ਨਪੋਲੀਅਨ ਨੇ ਇਸ ਦੀ ਆੜ ਅੰਦਰ ਰਹਿੰਦੇ-ਖੂੰਹਦੇ ਗੋਂਦੀ ਨਾਲ ਜੈਕੋਬਿਨਾਂ ਦਾ ਸਫਾਇਆ ਕਰ ਦਿੱਤਾ। ਨਾਸਤਿਕ ਜੈਕੋਬਿਨ ਅੱਤਵਾਦੀਆਂ ਅਤੇ ਡਾਇਰੈਕਟਰੀ ਹੱਥੋਂ ਕਈ ਸਾਲ ਸਤਾਏ ਜਾਣ ਪਿੱਛੋਂ ਨਪੋਲੀਅਨ ਰੋਮਨ ਕੈਥੋਲਿਕ ਚਰਚ ਨੂੰ ਬਚਾਉਣ ਅਤੇ ਸਾਂਭ-ਸੰਭਾਲ ਲਈ ਕਦਮ ਪੁੱਟਦਾ ਹੈ। ਇਟਲੀ ਉੱਪਰਲੀ ਮੁਹਿੰਮ ਵਿੱਚ ਹੀ ਉਸ ਨੇ ਚਰਚ ਨੂੰ ਮਿਟਣ ਤੋਂ ਬਚਾਇਆ ਸੀ। ਉਹ ਕੈਥੋਲਿਕ ਘਰਾਣੇ ਅੰਦਰ ਪਲਿਆ ਅਤੇ ਪਰਮਾਤਮਾ ਦੀ ਉਪਜਾਊ ਸ਼ਕਤੀ ਵਿੱਚ ਵਿਸ਼ਵਾਸ ਰੱਖਦਾ ਸੀ। ਉਸ ਨੂੰ ਉੱਚੇ ਆਚਰਣ ਅਤੇ ਚਰਚ ਅੰਦਰ ਹੁੰਦੀਆਂ ਗਤੀਵਿਧੀਆਂ ਡਾਢੀ ਖਿੱਚ ਰੱਖਦੀਆਂ ਸਨ। ਇਸਲਾਮ ਨੇ ਵੀ ਨਪੋਲੀਅਨ ਉੱਤੇ ਚੰਗਾ ਪ੍ਰਭਾਵ ਪਾਇਆ ਸੀ ਅਤੇ ਉਸ ਨੂੰ ਵਿਸ਼ਵਾਸ ਸੀ ਕਿ ਹਰ ਧਰਮ ਦੇ ਲੋਕਾਂ ਨੂੰ ਆਪਣੀ ਆਤਮਾ ਦੀ ਆਜ਼ਾਦੀ ਮਿਲਣੀ ਚਾਹੀਦੀ ਹੈ। ਅਠਾਰਾਂ ਸੌ ਇੱਕ ਨੂੰ ਨਪੋਲੀਅਨ ਬੋਨਾਪਾਰਟ ਅਤੇ ਪੋਪ ਪਾਇਸ ਵਿਚਾਲੇ ਰਾਜ਼ੀਨਾਮੇ ਅਨੁਸਾਰ ਰੋਮਨ ਕੈਥੋਲਿਕ ਚਰਚ ਨੂੰ ਫਰਾਂਸ ਅੰਦਰ ਵੱਡਾ ਗਿਣ ਕੇ ਇਸ ਨੂੰ ਸ਼ਹਿਰੀ ਹੈਸੀਅਤ ਰੁਤਬਾ ਵਾਪਸ ਮਿਲਦਾ ਹੈ। ਜਦਕਿ ਰਾਜ਼ੀਨਾਮੇ ਦੇ ਨਾਲ ਪੋਪਡਮ ਨਾਲ ਸੰਬੰਧ ਜੁੜਦੇ ਹਨ। ਉਸੇ ਸਮੇਂ ਚਰਚ ਸਰਕਾਰ ਦੇ ਸੰਤੁਲਿਤ ਰਿਸ਼ਤਿਆਂ ਅੰਦਰ ਨਪੋਲੀਅਨ ਦਾ ਪਲੜਾ ਭਾਰੀ ਹੁੰਦਾ ਹੈ।
ਮਾਰਚ ਅਠਾਰਾਂ ਸੌ ਦੋ ਅਮੀਨਜ਼ ਦੀ ਸੰਧੀ ਫਰਾਂਸ ਰਿਪਬਲਿਕ ਅਤੇ ਯੂਨਾਈਟਿਡ ਕਿੰਗਡਮ ਵਿਚਾਲੇ ਦੁਸ਼ਮਣੀ ਦੀ ਸਥਿਤੀ ਮੁਕਾ ਦਿੰਦੀ ਹੈ। ਇਸ ਉੱਤੇ ਪੱਚੀ ਮਾਰਚ ਅਠਾਰਾਂ ਸੌ ਦੋ ਵਿੱਚ ਦਸਤਖ਼ਤ ਹੋਏ। ਨੈਪੋਲੀਅਨ ਅਤੇ ਬ੍ਰਿਟੇਨ ਵਿਚਕਾਰ ਇੱਕ ਅਮਨ ਸੰਧੀ ਕਰਕੇ ਮਨਾਇਆ ਗਿਆ। ਜਦੋਂ ਪਿਛਾਂਹ ਮੁੜ ਕੇ ਇਤਿਹਾਸ ਉੱਤੇ ਗਹੁ ਕਰੀਏ ਤਾਂ ਜਾਪਦਾ ਹੈ ਕਿ ਇਹ ਬਰਤਾਨਵੀ ਧੋਖਾ ਸੀ, ਨਾ ਕਿ ਅਮਨ ਰੱਖਣ ਦੀ ਦਿਲੀ ਇੱਛਾ। ਮਈ ਅਠਾਰਾਂ ਸੌ ਤਿੰਨ ਅਮੀਨਜ਼ ਦਾ ਅਮਨ ਇੱਕ ਸਾਲ ਹੀ ਚੱਲਦਾ ਹੈ। ਫਰਾਂਸੀ ਮਹਾਨ ਜੰਗ ਸਤਾਰਾਂ ਸੌ ਤਰਾਨਵੇਂ ਤੋਂ ਅਠਾਰਾਂ ਸੌ ਪੰਦਰਾਂ ਅੰਦਰ ਇਹ ਸਮਝੌਤਾ ਅਮਨ ਦਾ ਇੱਕੋ ਇੱਕ ਸਾਲ ਚੱਲਿਆ ਸੀ। ਇਕਰਾਰ ਮੂਜਬ ਬ੍ਰਿਟੇਨ ਨੇ ਮਾਲਟਾ ਟਾਪੂ ਨੂੰ ਖਾਲੀ ਨਹੀਂ ਕੀਤਾ। ਉਸ ਦੀ ਥਾਂ ਬੋਨਾਪਾਰਟ ਅੱਗੇ ਰੋਸ ਕੀਤਾ ਕਿ ਉਸਨੇ ਵਿਚੋਲਗੀ ਕਰਕੇ ਪੀਡਮੌਂਟ ਜੋੜ ਕੇ ਸਵਿਟਜ਼ਰਲੈਂਡ ਦੇ ਨਾਲ ਕਨਫੈਡਰੇਸ਼ਨ ਸਾਂਝ ਪਾ ਲਈ ਹੈ। ਹਾਲਾਂਕਿ ਇਹਨਾਂ ਇਲਾਕਿਆਂ ਦਾ ਅਮੀਨਜ਼ ਸੰਧੀ ਅੰਦਰ ਕੋਈ ਜ਼ਿਕਰ ਨਹੀਂ ਸੀ। ਨੈਪੋਲੀਅਨ ਦੇ ਖ਼ਿਲਾਫ਼ ਬੇਬੁਨਿਆਦ ਊਜਾਂ ਘੜਦੇ ਅਖ਼ੀਰ ਬ੍ਰਿਟੇਨ ਨੇ ਫਰਾਂਸ ਵਿਰੁੱਧ ਜੰਗ ਦਾ ਐਲਾਨ ਕਰ ਦਿੱਤਾ। ਫਰਾਂਸ ਦੇ ਅੰਦਰੋਂ ਹੀ ਨੈਪੋਲੀਅਨ ਨੂੰ ਮਾਰ ਮੁਕਾਉਣ ਦੇ ਮਨਸੂਬੇ ਫੇਲ੍ਹ ਹੋਣ ਪਿੱਛੋਂ ਹੁਣ ਨਿਊ ਵਰਲਡ ਆਰਡਰ ਮਾਫੀਆ ਅਤੇ ਯੂਰਪ ਦੇ ਰਾਇਲ ਬਾਦਸ਼ਾਹੀ ਘਰਾਣੇ ਸਾਂਝੇ ਤੌਰ ਉੱਤੇ ਇਨਕਲਾਬ ਪਿੱਛੋਂ ਫਰਾਂਸ ਦੇ ਉੱਤੇ ਇਤਿਹਾਦੀ ਜੰਗਾਂ ਗਾਹੇ-ਬਗਾਹੇ ਕਰਦੇ ਰਹੇ। ਵੱਖ-ਵੱਖ ਪੜਾਵਾਂ ਉੱਤੇ ਗ੍ਰੇਟ ਬ੍ਰਿਟੇਨ, ਰੂਸ, ਆਸਟ੍ਰੇਲੀਆ, ਪ੍ਰਸ਼ੀਆ, ਸਪੇਨ ਅਤੇ ਕਈ ਨਿੱਕੇ-ਮੋਟੇ ਰਾਜ ਰਲ ਕੇ ਨੈਪੋਲੀਅਨ ਫਰਾਂਸ ਦਾ ਵਿਰੋਧ ਕਰਦੇ ਸਨ। ਇਹਨਾਂ ਕੁੱਲ ਜੰਗਾਂ ਦਾ ਨਾਂ ਨੈਪੋਲੀਆਨਵੀ ਜੰਗਾਂ ਰੱਖਿਆ ਜਾਂਦਾ ਹੈ। ਹਾਲਾਂਕਿ ਨੈਪੋਲੀਅਨ ਨੇ ਬ੍ਰਿਟੇਨ ਉੱਤੇ ਅਤੇ ਉਸਦੇ ਸਾਥੀਆਂ ਵਿਰੁੱਧ ਕੋਈ ਜੰਗ ਸ਼ੁਰੂ ਨਹੀਂ ਕੀਤੀ। ਧਿਆਨਯੋਗ ਗੱਲ ਇਹ ਹੈ ਕਿ ਰੌਥਚਾਈਲਡ ਵੱਲੋਂ ਧਨ ਮਿਲੇ ਬਿਨਾਂ ਇਹ ਜੰਗਾਂ ਅਸੰਭਵ ਸਨ, ਉਹ ਵੀ ਇੰਨੇ ਲੰਬੇ ਸਮੇਂ ਲਈ। ਨਿਜ਼ਾਮ ਅਤੇ ਨਵਾਂ ਭੂਗੋਲੀ ਨਿਜ਼ਾਮ, ਰੌਥਚਾਈਲਡ, ਇਲੂਮੀਨਾਟੀ ਦੋਵੇਂ ਰਲ ਕੇ ਨੈਪੋਲੀਅਨ ਬੋਨਾਪਾਰਟ ਦੀ ਮੌਤ ਦੇ ਚਾਹਵਾਨ ਸਨ। ਅਠਾਰਾਂ ਸੌ ਤਿੰਨ ਬੈਂਕਰਾਂ ਕੋਲੋਂ ਕਰਜ਼ੇ ਲੈਣ ਦੀ ਥਾਂ ਨੈਪੋਲੀਅਨ ਲੂਸੀਆਨਾ ਦੀ ਧਰਤੀ ਯੂ ਐਸ ਏ ਅਮਰੀਕਾ ਨੂੰ ਵੇਚਦਾ ਹੈ। ਯੂਰਪੀ ਸ਼ਕਤੀਆਂ ਨਾਲ ਲੜਨ ਲਈ ਫਰਾਂਸ ਨੂੰ ਜੰਗੀ ਕੋਸ਼ਿਸ਼ਾਂ ਲਈ ਧਨ ਦੀ ਲੋੜ ਸੀ, ਪਰ ਉਹ ਵੱਡੇ ਬੈਂਕਰਾਂ ਕੋਲੋਂ ਉਧਾਰ ਲੈਣ ਲਈ ਤਿਆਰ ਨਹੀਂ ਸੀ। ਨੈਪੋਲੀਅਨ ਨੇ ਇੱਕ ਸਮੇਂ ਲਿਖਿਆ, ਜਦੋਂ ਵੀ ਸਰਕਾਰ ਧਨ ਵਾਸਤੇ ਬੈਂਕਰਾਂ ਉੱਤੇ ਨਿਰਭਰ ਹੋ ਜਾਂਦੀ ਹੈ ਤਾਂ ਸਥਿਤੀਆਂ ਉੱਤੇ ਕੰਟਰੋਲ ਸਰਕਾਰ ਦੇ ਲੀਡਰਾਂ ਦਾ ਨਹੀਂ, ਸਗੋਂ ਬੈਂਕਰਾਂ ਦਾ ਹੁੰਦਾ ਹੈ।
ਕਾਰਨ ਇਹ ਹੈ ਕਿ ਜੋ ਹੱਥ ਦਿੰਦਾ ਹੈ, ਉਹ ਸਦਾ ਲੈਣ ਵਾਲੇ ਹੱਥਾਂ ਤੋਂ ਉੱਚਾ ਹੁੰਦਾ ਹੈ। ਧਨ ਦੀ ਕੋਈ ਮਾਤ-ਭੂਮੀ ਨਹੀਂ। ਪੈਸਾ ਲਾਉਂਦੇ ਸ਼ਾਹੂਕਾਰ ਦੇਸ਼ ਭਗਤੀ ਅਤੇ ਚੰਗਿਆਈ ਤੋਂ ਰਹਿਤ ਹੁੰਦੇ ਹਨ, ਕਿਉਂਕਿ ਉਨ੍ਹਾਂ ਦਾ ਇੱਕ ਹੀ ਨਿਸ਼ਾਨਾ ਹੈ, ਉਹ ਹੈ ਮਾਇਕ ਲਾਭ। ਰੌਥਚਾਈਲਡ ਅੱਗੇ ਗਿੜਗਿੜਾਉਣ ਦੀ ਥਾਂ ਨੈਪੋਲੀਅਨ ਫਰਾਂਸੀ ਲੂਸੀਆਨਾ ਰਾਜ ਦਾ ਵੱਡਾ ਇਲਾਕਾ ਯੂ ਐਸ ਏ ਅਮਰੀਕਾ ਨੂੰ ਵੇਚਣ ਦੀ ਸਲਾਹ ਕਰਦਾ ਹੈ। ਪ੍ਰਧਾਨ ਜੈਫਰਸਨ ਇਸ ਪੇਸ਼ਕਸ਼ ਉੱਤੇ ਖੁਸ਼ੀ ਨਾਲ ਉਛਲਦਾ ਹੈ। ਨੈਪੋਲੀਅਨ ਦੀ ਇਹ ਚਾਲ ਪੱਛਮੀ ਅੱਧ-ਗੋਲ ਅੰਦਰ ਦੂਜਾ ਜੰਗੀ ਜਹਾਜ਼ ਖੋਲ੍ਹਣ ਤੋਂ ਬਚਾਉਂਦਾ ਹੈ, ਜਿੱਥੇ ਬ੍ਰਿਟੇਨ ਫਰਾਂਸੀ ਧਰਤੀ ਉੱਤੇ ਹਮਲਾ ਕਰ ਸਕੇ। ਸਤਾਰਾਂ ਸੌ ਪਚਾਨਵੇਂ ਤੋਂ ਅਠਾਰਾਂ ਸੌ ਚਾਰ ਅਲੈਗਜ਼ੈਂਡਰ ਹੈਮਿਲਟਨ ਦੀ ਗਿਰਾਵਟ। ਇਸੇ ਸਮੇਂ ਸਤਾਰਾਂ ਸੌ ਪਚਾਨਵੇਂ ਵਿੱਚ ਇਆਣੇ ਅਮਰੀਕਾ 'ਚ ਬੈਂਕਰਾਂ ਦੇ ਹੱਥ ਠੋਕੇ ਅਲੈਗਜ਼ੈਂਡਰ ਹੈਮਿਲਟਨ ਨੂੰ ਖ਼ਜ਼ਾਨਾ ਮੰਤਰੀ ਦੇ ਅਹੁਦੇ ਤੋਂ ਬੇਇੱਜ਼ਤ ਹੋ ਕੇ ਅਸਤੀਫ਼ਾ ਦੇਣਾ ਪੈਂਦਾ ਹੈ। ਕਾਰਨ ਇਹ ਹੈ ਕਿ ਉਹ ਕਿਸੇ ਹੋਰ ਦੀ ਤੀਵੀਂ ਨਾਲ ਬਿਸਤਰਾ ਸਾਂਝਾ ਕਰਦਾ ਫੜਿਆ ਗਿਆ। ਹੈਮਿਲਟਨ ਨੇ ਜੈਫਰਸਨ ਦੀ ਮੀਤ ਪ੍ਰਧਾਨ ਆਰੋਨ ਬਰ ਦੀ ਰੱਜ ਕੇ ਬੇਪੱਤੀ ਅਤੇ ਬਦਨਾਮੀ ਕੀਤੀ। ਆਰੋਨ ਬਰ ਨੇ ਉਸ ਨੂੰ ਆਹਮੋ-ਸਾਹਮਣੇ ਲੜਾਈ ਲਈ ਵੰਗਾਰਿਆ। ਜੁਲਾਈ ਗਿਆਰਾਂ, ਅਠਾਰਾਂ ਸੌ ਚਾਰ ਨੂੰ ਹੈਮਿਲਟਨ ਇਸ ਡੂਅਲ ਮੁੱਠਭੇੜ ਵਿੱਚ ਮਾਰਿਆ ਗਿਆ। ਨਿਊ ਜਰਸੀ ਦੇ ਰਾਜ ਵਿੱਚ ਅਜਿਹੀ ਸ਼ਖ਼ਸੀ ਜੰਗ ਵਰਜਿਤ ਸੀ। ਫਿਰ ਵੀ ਆਰੋਨ ਬਰ ਵਾਸ਼ਿੰਗਟਨ ਵਾਪਸ ਆ ਕੇ ਆਪਣੇ ਅੱਠ ਮਹੀਨੇ ਦੀ ਮੀਤ ਪ੍ਰਧਾਨੀ ਪੂਰੀ ਕੀਤੀ। ਅਠਾਰਾਂ ਸੌ ਚਾਰ ਨੈਪੋਲੀਅਨ ਨੈਪੋਲੀਆਨੀ ਹਦਾਇਤਾਂ ਕੋਡ ਉਲੀਕਦਾ ਹੈ। ਨੈਪੋਲੀਅਨ ਦੇ ਸਦੀਵੀ ਸੁਧਾਰਾਂ ਦੇ ਅੰਦਰ ਉੱਚੀ ਵਿੱਦਿਆ, ਟੈਕਸ ਕੋਡ, ਸੜਕ ਪ੍ਰਣਾਲੀ ਅਤੇ ਮੈਲਾ ਲਿਜਾਣਾ ਸਿਸਟਮ ਉਸਦੇ ਸ਼ਹਿਰੀ ਕਾਨੂੰਨਾਂ, ਜਿਨ੍ਹਾਂ ਨੂੰ ਅੱਜ ਨੈਪੋਲੀਆਨੀ ਕੋਡ ਕਿਹਾ ਜਾਂਦਾ ਹੈ, ਕਾਨੂੰਨ ਮਾਹਰਾਂ ਦੀ ਟੋਲੀ ਨੇ ਤਿਆਰ ਕੀਤੇ। ਸਟੇਟ ਕੌਂਸਲ ਦੀ ਹਰ ਮੀਟਿੰਗ ਵਿੱਚ ਨੈਪੋਲੀਅਨ ਆਪ ਭਾਗ ਲੈਂਦਾ ਹੈ। ਇਸ ਕੋਡ ਅਧੀਨ ਪੈਦਾਇਸ਼ ਦੇ ਆਧਾਰ ਉੱਤੇ ਕੋਈ ਪ੍ਰਾਥਮਿਕਤਾ ਨਹੀਂ। ਧਰਮਾਂ ਨੂੰ ਖੁੱਲ੍ਹ ਹੈ ਅਤੇ ਪੱਕਾ ਕੀਤਾ ਜਾਂਦਾ ਹੈ ਕਿ ਸਰਕਾਰੀ ਕੁਰਸੀ ਕੇਵਲ ਲਿਆਕਤ ਦੇ ਆਧਾਰ ਉੱਤੇ ਮਿਲੇਗੀ। ਹੋਰ ਵੀ ਕੋਡ ਪਾਸ ਕੀਤੇ ਜਾਂਦੇ ਹਨ ਜਿਨ੍ਹਾਂ ਦਾ ਸੰਬੰਧ ਵਪਾਰ ਅਤੇ ਜੁਰਮਾਂ ਦੇ ਨਾਲ ਹੈ। ਜੁਰਮੀ ਸਮਝ ਲਈ ਕੋਡ ਦਾ ਕਿਤਾਬਚਾ ਛਪਦਾ ਹੈ, ਜਿਸ ਅੰਦਰ ਕਾਨੂੰਨੀ ਪ੍ਰਕਿਰਿਆ ਸਮਝਾਈ ਜਾਂਦੀ ਹੈ। ਨੈਪੋਲੀਅਨ ਕੋਡ ਸਾਰੇ ਯੂਰਪ ਅੰਦਰ ਮੰਨਿਆ ਜਾਣ ਲੱਗ ਪਿਆ ਅਤੇ ਆਖ਼ਰ ਨੈਪੋਲੀਅਨ ਹੀ ਨੈਪੋਲੀਅਨ ਦੀ ਹਾਰ ਪਿੱਛੋਂ ਵੀ ਇਹ ਇੱਕ ਇਨਕਲਾਬੀ ਕਦਮ ਸੀ ਜਿਸ ਨੇ ਮੱਧ ਵਰਗ ਨੂੰ ਵਧਣ ਫੁੱਲਣ ਅਤੇ ਜਾਇਦਾਦ ਬਣਾਉਣ ਦਾ ਹੱਕ ਦਿੱਤਾ। ਉਸ ਸਮੇਂ ਹੋਲੀ ਰੋਮਨ ਸਾਮਰਾਜ ਅੰਦਰ ਕਰੀਬ ਹਜ਼ਾਰ ਟੋਟੇ ਸਨ, ਜਿਨ੍ਹਾਂ ਨੂੰ ਚਾਲੀ ਰਾਜਾਂ ਦੀ ਗਠਬੰਧਨ ਵਿੱਚ ਬਦਲਿਆ।
ਨਾਂ ਸੀ ਕਨਫੈਡਰੇਸ਼ਨ ਆਫ਼ ਰਾਈਨ। ਇਸੇ ਕਨਫੈਡਰੇਸ਼ਨ ਦੇ ਆਧਾਰ ਉੱਤੇ ਜਰਮਨ ਕਨਫੈਡਰੇਸ਼ਨ ਬਣੀ ਅਤੇ ਅਠਾਰਾਂ ਸੌ ਇਕਹੱਤਰ ਵਿੱਚ ਜਰਮਨੀ ਇਕੱਠਾ ਹੋਇਆ। ਫਿਰ ਅਠਾਰਾਂ ਸੌ ਚਾਰ ਹੇਟੀ ਅੰਦਰ ਨਰਸੰਹਾਰ ਕਾਲੇ ਜੈਕੋਬਿਨ ਬਚੇ-ਖੁਚੇ ਸਫ਼ੇਦ ਫਰਾਂਸੀਸੀਆਂ ਦਾ ਕਤਲ ਕਰਦੇ ਹਨ। ਸਤਾਰਾਂ ਸੌ ਇਕਾਨਵੇਂ ਵਿੱਚ ਯੂਰਪ ਅੰਦਰ ਫਰਾਂਸੀ ਇਨਕਲਾਬ ਨੇ ਫਰਾਂਸੀ ਕੈਰੀਬੀਅਨ ਦੀ ਹੇਟੀ ਬਸਤੀ ਨੂੰ ਵੀ ਇਨਕਲਾਬ ਲਈ ਉਤਸ਼ਾਹ ਦਿੱਤਾ। ਤੇਰ੍ਹਾਂ ਸਾਲ ਦੀ ਲੰਮੀ ਜੱਦੋ-ਜਹਿਦ ਦੇ ਦੇਰ ਪਿੱਛੋਂ ਤਬਾਹ ਕਰਦੇ ਸਿੱਟੇ ਅੱਜ ਵੀ ਮੰਦਭਾਗੇ ਹੇਟੀ ਅੰਦਰ ਵਿਖਾਈ ਦਿੰਦੇ ਹਨ। ਇਨਕਲਾਬ ਬੰਦੀਆਂ ਦੀ ਬਗਾਵਤ ਨਾਲ ਸ਼ੁਰੂ ਹੋ ਕੇ ਨਸਲ ਮੁਕਾਊ ਜੰਗ ਵਿੱਚ ਬਦਲ ਗਿਆ, ਜਿਸ ਦੇ ਨਿਸ਼ਾਨੇ ਉੱਤੇ ਆਈ ਹੇਟੀ ਅੰਦਰ ਆਬਾਦ ਹੋਏ ਫਰਾਂਸੀ ਲੋਕ, ਉਹਨਾਂ ਵਿੱਚ ਬਥੇਰੇ ਉਹ ਵੀ ਸਨ ਜੋ ਬੰਦੀਪੁਣੇ ਦੇ ਵਿਰੁੱਧ ਅਤੇ ਕਾਲਿਆਂ ਦੇ ਹਮਦਰਦ ਸਨ। ਗੁਲਾਮੀ ਮੁੱਕਣ ਤੋਂ ਪਿੱਛੋਂ ਵੀ ਹੇਟੀ ਇਨਕਲਾਬ ਦੇ ਅੱਤਪੱਖੀਏ ਬੇਗੁਨਾਹ ਚਿੱਟੀ ਚਮੜੀ ਵਾਲਿਆਂ ਵਿਰੁੱਧ ਨਸਲੀ ਅੱਗ ਭੜਕਾਉਂਦੇ ਗਏ। ਚਿੱਟੇ ਲੋਕ ਕਾਲਿਆਂ ਅਤੇ ਅੱਧ-ਕਾਲਿਆਂ ਅੰਦਰ ਆਟੇ ਵਿੱਚ ਲੂਣ ਸਨ। ਇੱਕ ਬਦਨਾਮ ਕਾਤਲ ਜੈਕੋਏ ਡਿਸਾਲੀਨ ਅਠਾਰਾਂ ਸੌ ਦੋ ਵਿੱਚ ਫਰਾਂਸ ਪੱਖੀ ਸਮਝਦਾਰ ਕਾਲੇ ਨੇਤਾ ਟੂਸਾਂਟ ਲੌਵੇਰਤੀਰ ਨੂੰ ਧੋਖਾ ਦੇ ਕੇ ਉਸਦੀ ਥਾਂ ਮੱਲ ਲੈਂਦਾ ਹੈ। ਇਸ ਤੋਂ ਪਹਿਲਾਂ ਨੈਪੋਲੀਅਨ ਨੇ ਹੇਟੀ ਨੂੰ ਮੁੜ ਕਾਬੂ ਕਰਨ ਲਈ ਫੌਜੀ ਭੇਜੇ ਸਨ, ਜਿਨ੍ਹਾਂ ਵਿੱਚੋਂ ਕਰੀਬ ਚਾਲੀ ਹਜ਼ਾਰ ਪੀਲੇ ਤਾਪ ਯੈਲੋ ਫੀਵਰ ਨਾਲ ਮਰ ਗਏ। ਇਸ ਸਮੇਂ ਉਹ ਯੂਰਪੀ ਜੰਗਾਂ ਵਿੱਚ ਉਲਝਿਆ ਹੋਣ ਕਰਕੇ ਹੇਟੀ ਦੇ ਗੋਰਿਆਂ ਲਈ ਕੁਝ ਨਹੀਂ ਕਰ ਸਕਿਆ। ਹੁਸ਼ਿਆਰ ਗੋਰੇ ਹੇਟੀ ਵਿੱਚੋਂ ਨਿਕਲ ਗਏ, ਪਰ ਹਮਦਰਦ ਖੁੱਲ੍ਹੀ ਸੋਚ ਵਾਲੇ ਘੱਟ ਗਿਣਤੀ ਰਾਜ ਦੇ ਖ਼ਤਰੇ ਨੂੰ ਭਾਂਪ ਨਹੀਂ ਸਕੇ। ਅਠਾਰਾਂ ਸੌ ਚਾਰ ਵਿੱਚ ਡਿਸਾਲੀਨ ਬਚੀ-ਖੁਚੀ ਗੋਰੀ ਵਸੋਂ ਦੇ ਕਤਲੇਆਮ ਦਾ ਹੁਕਮ ਦਿੰਦਾ ਹੈ। ਉਸ ਦਾ ਸਕੱਤਰ ਬੇਇਨਸਰੋ ਤੋਨੇਰ ਐਲਾਨ ਕਰਦਾ ਹੈ, ਸਾਨੂੰ ਆਪਣੀ ਆਜ਼ਾਦੀ ਦਾ ਐਲਾਨ ਲਿਖਣ ਲਈ ਗੋਰੇ ਆਦਮੀ ਦੀ ਚਮੜੀ ਦਾ ਕਾਗਜ਼ ਅਤੇ ਸ਼ਾਹੀ ਦਾਨ ਦਵਾਤ ਲਈ ਖੋਪੜੀ, ਉਸ ਦੇ ਖ਼ੂਨ ਦੀ ਸਿਆਹੀ ਅਤੇ ਲਿਖਣ ਲਈ ਸੰਗੀਨ ਦੀ ਨੋਕ ਚਾਹੀਦੀ ਹੈ। ਕਾਲੇ ਫੌਜੀਆਂ ਦੇ ਦਸਤੇ ਘਰੋਂ-ਘਰੀਂ ਵੜ ਕੇ ਪੂਰੇ ਟੱਬਰਾਂ ਦਾ ਖ਼ਾਤਮਾ ਕਰਦੇ ਹਨ। ਕਤਲ ਕਰਨ ਲਈ ਕੇਵਲ ਚਾਕੂ ਅਤੇ ਸੰਗੀਨਾਂ ਦੀ ਵਰਤੋਂ ਕੀਤੀ ਜਾਂਦੀ ਹੈ, ਗੋਲੀਆਂ ਦੀ ਨਹੀਂ। ਇੰਜ ਆਲੇ-ਦੁਆਲੇ ਰਹਿੰਦੇ ਬੇਗੁਨਾਹ ਮਾਸੂਮ ਲੋਕਾਂ ਨੂੰ ਆ ਰਹੀ ਮੌਤ ਦੀ ਭਿਣਕ ਨਹੀਂ ਆਉਂਦੀ। ਗਲੀਆਂ ਬਾਜ਼ਾਰਾਂ ਵਿੱਚ ਵੀ ਕਤਲ ਹੁੰਦੇ ਸਨ, ਲੁੱਟ ਅਤੇ ਬਲਾਤਕਾਰ ਵੀ। ਗੋਰੇ ਬੱਚੇ ਕੁੱਟ-ਕੁੱਟ ਕੇ ਜਾਂ ਛੁਰਿਆਂ ਨਾਲ ਮਾਰੇ ਜਾਂਦੇ ਸਨ।
ਗੋਰੀਆਂ ਤੀਵੀਆਂ ਨਾਲ ਬਲਾਤਕਾਰ ਜਾਂ ਮੌਤ ਦੀ ਧਮਕੀ ਹੇਠ ਜਬਰੀ ਵਿਆਹ ਹੁੰਦੇ ਸਨ। ਲੁਕੇ-ਛੁਪੇ ਗੋਰਿਆਂ ਨੂੰ ਕੱਢਣ ਲਈ ਡਿਸਾਲੀਨ ਗੋਰਿਆਂ ਲਈ ਜਾਨ-ਬਖ਼ਸ਼ੀ ਦਾ ਐਲਾਨ ਕਰਦਾ ਹੈ। ਜਦੋਂ ਉਹ ਲੁਕੇ ਹੋਏ ਬਾਹਰ ਆਉਂਦੇ ਹਨ ਤਾਂ ਉਹ ਵੀ ਕਤਲ ਕੀਤੇ ਜਾਂਦੇ ਹਨ। ਇਸ ਭਿਆਨਕ ਨਰਸੰਹਾਰ ਵਿੱਚ ਭਾਗ ਲੈਣ ਵਾਲਾ ਅੱਧ-ਕਾਲਾ ਮੁਲੈਟੋ ਜ਼ੀਨ ਜ਼ੋਂਬੀ ਹੈ, ਜੋ ਪਸ਼ੂਪੁਣੇ ਲਈ ਜਾਣਿਆ ਜਾਂਦਾ ਹੈ। ਜ਼ੋਂਬੀ ਦੇ ਇੱਕ ਕਤਲ ਦਾ ਬਿਆਨ ਇੰਝ ਹੈ, ਕਿਵੇਂ ਉਸ ਨੇ ਇੱਕ ਗੋਰੇ ਨੂੰ ਗਲੀ ਵਿੱਚੋਂ ਫੜਿਆ, ਨੰਗਾ ਕੀਤਾ, ਉਸ ਨੂੰ ਪ੍ਰਧਾਨ ਦੇ ਮਹਿਲ ਦੀਆਂ ਪੌੜੀਆਂ ਵਿੱਚ ਲਿਜਾਂਦਾ ਹੈ ਅਤੇ ਪ੍ਰਧਾਨ ਡਿਸਾਲੀਨ ਦੀਆਂ ਅੱਖਾਂ ਦੇ ਸਾਹਮਣੇ ਛੁਰੇ ਨਾਲ ਕਤਲ ਕਰਦਾ ਹੈ। ਹੇਟੀ ਦੀ ਕਲਟ ਰਵਾਇਤ ਅਨੁਸਾਰ ਜੀਨ ਜ਼ੋਂਬੀ ਦਾ ਆਕਾਰ ਹੈ ਜ਼ੋਂਬੀ। ਇਸ ਕਤਲੇਆਮ ਵਿੱਚ ਚਾਰ ਤੋਂ ਪੰਜ ਹਜ਼ਾਰ ਹਰ ਆਯੂ ਵਾਲੇ ਗੋਰੇ ਹੀ ਮਰੇ ਸਨ। ਕਿਉਂਕਿ ਮਰਨ ਵਾਲੇ ਸਭ ਗੋਰੇ ਸਨ ਅਤੇ ਕਾਤਲ ਕਾਲੇ ਜੈਕੋਬਿਨ ਸਨ, ਇਸ ਲਈ ਨਿਊ ਵਰਲਡ ਆਰਡਰ ਦੇ ਇਤਿਹਾਸਕਾਰ ਇਨ੍ਹਾਂ ਕਤਲਾਂ ਦਾ ਭੋਗ ਨਹੀਂ ਪਾਉਂਦੇ। ਫਿਰ ਦਸੰਬਰ ਅਠਾਰਾਂ ਸੌ ਚਾਰ ਵਿੱਚ ਲੋਕਮਤ ਰਾਏ ਨਪੋਲੀਅਨ ਬਹੁਗਿਣਤੀ ਦੇ ਨਾਲ ਫਰਾਂਸ ਦਾ ਪਾਤਸ਼ਾਹ ਚੁਣਿਆ ਜਾਂਦਾ ਹੈ। ਉਸ ਦੀ ਨਪੋਲੀਅਨ ਵਨ ਕਰਕੇ ਤਾਜਪੋਸ਼ੀ ਰਸਮ ਪੋਪ ਪਾਇਸ ਆਪਣੇ ਹੱਥਾਂ ਨਾਲ ਵੱਡੇ ਗਿਰਜਾ ਘਰ ਨੋਟਰੇਡਾਮ ਕੈਥੀਡਰਲ ਵਿੱਚ ਕੀਤੀ ਗਈ। ਇੱਕ ਕਹਾਣੀ ਖਿਲਾਰੀ ਗਈ ਕਿ ਪੋਪ ਦੀ ਸਰਦਾਰੀ ਤੋਂ ਬਚਣ ਲਈ ਨਪੋਲੀਅਨ ਨੇ ਪੋਪ ਦੇ ਹੱਥੋਂ ਤਾਜ ਫੜ ਕੇ ਆਪਣੇ ਆਪ ਉੱਤੇ ਰੱਖਿਆ। ਇਹ ਸਰਾਸਰ ਝੂਠ ਹੈ ਕਿ ਕਿਉਂਕਿ ਤਾਜਪੋਸ਼ੀ ਦੇ ਸਾਰੇ ਢੰਗ ਪ੍ਰੋਸੀਜਰ ਦੀ ਵਿਉਂਤਬੰਦੀ ਪਹਿਲਾਂ ਹੀ ਮੰਨੀ ਜਾ ਚੁੱਕੀ ਸੀ। ਕਈ ਅੱਗੜ-ਪਿੱਛੜ ਚਕਾਚੌਂਧੀ ਜਿੱਤਾਂ ਦੇ ਉਪਰੰਤ ਫਰਾਂਸ ਯੂਰਪ ਅੰਦਰ ਵੱਡੀ ਸ਼ਕਤੀ ਬਣ ਕੇ ਉੱਭਰਦਾ ਹੈ ਅਤੇ ਆਪਣੇ ਗੁੱਟ ਬਣਾਉਂਦਾ ਹੈ। ਨਪੋਲੀਅਨ ਦਾ ਇਸ ਸਮੇਂ ਦਾ ਦੇਵ ਕੱਦ ਬ੍ਰਿਟੇਨ ਅਤੇ ਨਿਊ ਵਰਲਡ ਆਰਡਰੀਆਂ ਦੀ ਨੀਂਦ ਹਰਾਮ ਕਰਦਾ ਹੈ। ਅਠਾਰਾਂ ਸੌ ਪੰਜ ਆਸਟਰਲਿਟਜ਼ ਦੇ ਜੰਗ ਵਿੱਚ ਨਪੋਲੀਅਨ ਦੀ ਫਤਿਹ। ਆਪਣੀ ਤਾਜਪੋਸ਼ੀ ਦੀ ਵਰ੍ਹੇਗੰਢ ਉੱਤੇ ਨਪੋਲੀਅਨ ਆਸਟਰੀਆ ਅਤੇ ਰੂਸ ਨੂੰ ਆਸਟਰਲਿਟਜ਼ ਦੇ ਮੈਦਾਨ ਵਿੱਚ ਹਰਾਉਂਦਾ ਹੈ। ਇਹ ਉਸ ਦੇ ਵਿਰੁੱਧ ਇਤਿਹਾਦੀਆਂ ਦੀ ਤੀਜੀ ਜੰਗ ਹੈ। ਫਤਿਹ ਦੀ ਯਾਦਗਾਰੀ ਅੰਦਰ ਨਪੋਲੀਅਨ ਜਿੱਤ ਦਾ ਰਾਹ ਦੀ ਉਸਾਰੀ ਦਾ ਹੁਕਮ ਦਿੰਦਾ ਹੈ। ਅਠਾਰਾਂ ਸੌ ਸੱਤ ਰੂਸੀ ਜ਼ਾਰ ਅਤੇ ਨਪੋਲੀਅਨ ਵਿਚਕਾਰ ਅਮਨ ਸੰਧੀ। ਅਠਾਰਾਂ ਸੌ ਪੰਜ ਤੋਂ ਅਠਾਰਾਂ ਸੌ ਸੱਤ ਦੀਆਂ ਜੰਗਾਂ ਵਿੱਚ ਨਪੋਲੀਅਨ ਦੀਆਂ ਫੌਜਾਂ ਹੱਥੋਂ ਰੂਸੀਆਂ ਦਾ ਭਾਰੀ ਨੁਕਸਾਨ ਹੁੰਦਾ ਹੈ। ਨਪੋਲੀਅਨ ਦੀ ਥਕਾਵਟ ਮਾਰੀਆਂ ਜੇਤੂ ਫੌਜਾਂ ਭੱਜੇ ਜਾਂਦੇ ਰੂਸੀਆਂ ਦਾ ਪਿੱਛਾ ਨਹੀਂ ਕਰ ਸਕੀਆਂ। ਆਖ਼ਰਕਾਰ ਜ਼ਾਰ ਅਲੈਗਜ਼ੈਂਡਰ ਵਨ ਨਪੋਲੀਅਨ ਦੇ ਨਾਲ ਅਮਨ ਲਈ ਟਿਲਸਿਟ ਅਠਾਰਾਂ ਸੌ ਸੱਤ ਸੰਧੀ ਕਰਦਾ ਹੈ। ਰੂਸੀ ਮਹਾਰਾਜਾ ਯੂਰਪੀ ਮਹਾਂਦੀਪ ਅੰਦਰ ਫਰਾਂਸ ਦੀ ਹੈਸੀਅਤ ਨੂੰ ਮੰਨਦਾ ਹੈ ਅਤੇ ਨਪੋਲੀਅਨ ਅਲੈਗਜ਼ੈਂਡਰ ਦੇ ਵਧਾਏ ਦੋਸਤੀ ਦੇ ਹੱਥ ਦੀ ਕਦਰ ਕਰਦਾ ਹੈ। ਦੋਸਤੋ, ਆਪਾਂ ਇਹ ਕਿਤਾਬ ਅੱਜ ਪੰਨਾ ਨੰਬਰ ਪਚਵੰਜਾ ਤੱਕ ਪੜ੍ਹੀ ਹੈ।
ਅੱਗੇ ਆਪਾਂ ਪੜ੍ਹਾਂਗੇ ਯਹੂਦੀਆਂ ਪ੍ਰਤੀ ਨਪੋਲੀਅਨ ਦੀ ਚੋਖੀ ਹਮਦਰਦੀ ਅਤੇ ਸਹਿਣਸ਼ੀਲਤਾ ਦਾ ਰੁਖ।